ਹਿੰ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਦੇਖੋ ਤੁਸੀਂ ਲੁਧਿਆਣੇ ਵਾਲੇ ਤਾਂ ਜਾਣਦੇ ਹੀ ਹੋ ਵੀ ਆਪਣੇ ਕੀ ਸਾਰਿਆਂ ਦੇ ਰਿਸ਼ਤੇ ਰਹੇ ਆ ਕਿੰਨਾ ਸਾਰੇ ਨੇੜੇ ਸੀ ਪਾਰਟੀ ਦੀ ਗੱਲ ਨਹੀਂ ਗਈ ਇੱਥੇ ਉਹਦਾ ਪਤਾ ਪਰਿਵਾਰ ਸੀ ਕਿ ਅੱਜ ਦੇ ਨਹੀਂ 20 20 ਸਾਲ 25 ਸਾਲ ਦੇ ਰਿਸ਼ਤੇ ਅਸਵਾਰ ਬਿਆਨ ਸਿੰਘ ਜੀ ਦੇ ਵੇਲੇ ਜਦੋਂ ਸ਼ੁਰੂ ਕੀਤੀ ਸਿਆਸਤ ਤੇ ਇਸ ਕਰਕੇ ਉਖੀਰੀ ਅਗੇ ਜਿਹੜਾ ਸੁਭਾਅ ਹੈ ਉਹ ਮੈਂ ਨਹੀਂ ਸਮਝਦਾ ਆਮ ਕਿਸੇ ਕੋਲ ਇਹੋ ਜਿਹਾ ਸੁਭਾਅ ਹੁੰਦਾ ਹੈ ਜਿਹੜਾ ਉਹਨਾਂ ਦਾ ਨਿੱਗਾ ਸੁਭਾਅ ਸੀ ਤੇ ਆਹ ਗੱਲ ਸੁਣ ਕੇ ਤਾਂ ਮੈਂ ਸਮਝਦਾ ਕੋਈ ਵਰਡਸ ਤਾਂ ਹੈ ਨਹੀਂ ਗੇ ਗੱਲ ਇਹ ਆ ਵੀ ਸਭ ਕੁਝ ਚੱਲਦੀ ਜਾਣਾ ਪਰ ਜਿਹੜਾ ਪਰਿਵਾਰ ਆ ਨਾ ਉਹਨੇ ਰਹਿ ਜਾਣਾ ਬਾਕੀ ਸਭ ਦੁਨੀਆ ਇੰਝ ਚੱਲੀ ਜਾਣੀ ਆ ਸਾਰਾ ਕੁਝ ਜਿਹੜਾ ਉਹਨਾਂ ਦਾ ਬੇਟਾ ਉਹਨਾਂ ਦੀ ਧਰਮ ਪਤਨੀ ਉਹਨਾਂ ਦੀ ਵਾਈਫ ਉਹਨਾਂ ਦੀ ਸਿਸਟਰ ਉਹਨਾਂ ਦਾ ਦੁੱਖਾ ਜਿਹੜਾ ਸਦਾ ਦਾ ਉਹ ਕੋਈ ਭਰ ਨਹੀਂ ਸਕਦਾ ਤੇ ਗੋਗੀ ਜੀ ਬਾਰੇ ਜੂ ਮੈਂ ਅੱਜ ਸਵੇਰ ਦਾ ਚੈਨਲ ਤੇ ਸੁਣ ਰਿਹਾ ਐਕ੍ਰੋਸ ਦੀ ਪਾਰਟੀ ਉਹਨਾਂ ਦਾ ਪਿਆਰ ਬਣਾਇਆ ਹੋਇਆ ਸੀ ਉਹ ਕਿਸੇ ਨਾਲ ਛੇਦੀ ਕਰੇ ਉੱਚੀ ਆਵਾਜ਼ ਤਾਂ ਬੋਲਦੇ ਨਹੀਂ ਸੀ ਤੇ ਅੱਜ ਇਹ ਹੁੰਦਾ ਵੀ ਹੈ ਵੀ ਜਿਹੜੇ ਇਹ ਜਿਹੇ ਚੰਗੇ ਰੰਗਲੇ ਭਰਾ ਹੁੰਦੇ ਆ ਦੋਸਤ ਹੁੰਦੇ ਆ ਪਰਿਵਾਰ ਚ ਉਹ ਜਾਂਦੇ ਵੀ ਛੇਤੀ ਨਹੀਂ ਇਹ ਪਤਾ ਨਹੀਂ ਕਿ ਕੁਦਰਤ ਨੂੰ ਮਨਜ਼ੂਰ ਆ ਪਰ ਇਹ ਜੀ ਗੱਲ ਹੁਣ ਹੋਣੀ ਜਿਹੜਾ ਇਹ ਵੈਪਨ ਸੀ 0.22 ਉਹ ਤਾਂ ਬਹੁਤ ਛੋਟਾ ਵੈਪਨ ਹੁੰਦਾ ਏ ਇਹਦੇ ਨਾਲ ਤਾਂ ਮੈਂ ਸਮਝਦਾ ਮਤਲਬ ਬਸ ਆਈ ਹੋਈ ਜਿਵੇਂ ਕਹਿ ਲਓ ਨਾ ਨਹੀਂ ਤਾਂ 0.22 ਬਹੁਤ ਛੋਟਾ ਇੱਕ ਕੈਲੀਬਰ ਦਾ ਜਿਹੜੀ ਉਹਦੀ ਰੌਂਦ ਹੁੰਦਾ ਗੋਲੀ ਹੁੰਦੀ ਆ ਪਰ ਜਿੰਨੀ ਲਿਖੀ ਆ ਗੱਲ ਤਾਂ ਉਹ ਆ ਦਾ ਪ੍ਰਸ਼ਾਸਨ ਕਹਿ ਰਿਹਾ ਕਿ ਐਕਸੀਡੈਂਟਲ ਜਿਹੜੀ ਹੈਗੀ ਆ ਬਿਲਕੁਲ ਜੀ ਗੁਕੀ ਜੀ ਨੇ ਮੈਨੂੰ ਦੱਸੋ ਬਾਕੀ ਗੁਕੀ ਜੀ ਦੇ ਪਰਮਾਤਮਾ ਦੀ ਮੇਰ ਨਾਲ ਇਹ ਤਾਂ ਜਾਂ ਤੱਕ ਕੋਈ ਗੱਲ ਹੋਵੇ ਨਾ ਸਾਰੇ ਚੈਨਲਾਂ ਤੇ ਉਹਨਾਂ ਦੀ ਸ਼ਾਮ ਦੀ ਵੀਡੀਓ ਚੱਲ ਰਹੀ ਹੈ ਬਿਲਕੁਲ 8:30 ਵਜੇ ਉਹ ਸਾਰੇ ਵੀਡੀਓ ਉਹਨਾਂ ਦੀ ਚੱਲ ਰਹੀ ਆ ਤੇ ਰੋਜ਼ ਉਹ ਤਾਂ ਸ਼ਹਿਰ ਚ ਵਿਚਰਦੇ ਸੀ ਇਸ ਕਰਕੇ ਕੋਈ ਵੀ ਐਸੀ ਜਿਹੜੀ ਆ ਉਹ ਗੱਲ ਆਪਾਂ ਆਪਾਂ ਐਡਮਿਨਿਸਟ੍ਰੇਸ਼ਨ ਦੀਆਂ ਬਾਕੀ ਗੱਲ ਛੱਡੋ ਆਪਾਂ ਆਪ ਹੀ ਸਾਰੇ ਬੈਠੇ ਆ ਰੋਜ਼ ਮੈਂ ਕਹਿੰਦਾ ਤੁਸੀਂ ਲੋਕ ਨੂੰ ਜਿਹੜੇ ਰੋਜ਼ ਹੀ ਉਹਨਾਂ ਨੂੰ ਕਿਤੇ ਨਾ ਕਿਤੇ ਮਿਲਦੇ ਸੀ ਦੇਖੋ ਉਹਨਾਂ ਦੀ ਕਿਹੜੀ ਕੋਈ ਐਸੀ ਤਕਲੀਫ ਸੀ ਐਸਾ ਕੋਈ ਗੱਲ ਸੀ ਜਿਹੜੀ ਕਿ ਹਾਂ ਇੱਕ ਪ੍ਰੋਬਲਮ ਉਹਨਾਂ ਨੂੰ ਪਹਿਲਾਂ ਸੀ ਉਹ ਵੀ ਹੁਣ ਉਹ ਜਿਹੜੀ ਆਪਣੀ ਪਿੱਛ ਦੀ ਜਿਹੜੀ ਇਹਦਾ ਸਪਾਈਨ ਤੋਂ ਕਈ ਵਾਰ ਬਹੁਤ